ਇਸ ਵੇਲੇ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ ਟਰੰਪ ਸਰਕਾਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਟਰੰਪ ਸਰਕਾਰ ਦੇ ਵੱਲੋਂ ਭਾਰਤੀਆਂ ਦੇ ਲਈ ਇੱਕ ਹੋਰ ਵੱਡਾ ਐਲਾਨ ਕਰ ਦਿੱਤਾ। ਜੋ ਅਮਰੀਕਾ ਦੇ ਵਿੱਚ ਰਹਿਣਾ ਚਾਹੁੰਦੇ ਨੇ, ਟਰੰਪ ਸਰਕਾਰ ਉਹਨਾਂ ਨੂੰ ਰੱਖਣ ਦੇ ਲਈ ਰਾਜ਼ੀ ਹੋ ਗਿਆ, ਪਰ ਕੁਝ ਸ਼ਰਤਾਂ ਜ਼ਰੂਰ ਨੇ। ਤਾਂ ਟਰੰਪ ਦਾ ਭਾਰਤੀਆਂ ਦੇ ਲਈ ਗ੍ਰੈਜੂਏਟ ਲਈ ਵੱਡਾ ਐਲਾਨ ਆ। ਜੋ ਭਾਰਤੀ ਗ੍ਰੈਜੂਏਟ ਨੇ, ਉਹਨਾਂ ਦੇ ਲਈ ਵੱਡਾ ਐਲਾਨ ਕਰ ਦਿੱਤਾ। ਅਮਰੀਕਾ ਸਰਕਾਰ ਨੇ ਸਿਟੀਜ਼ਨ ਨੂੰ ਲੈ ਕੇ ਇਹ ਵੱਡਾ ਐਲਾਨ ਕੀਤਾ ਗਿਆ। ਸਿਟੀਜ਼ਨਸ਼ਿਪ ਨੂੰ ਲੈ ਕੇ ਟਰੰਪ ਗੋਲਡ ਕਾਰਡ ਨਾਂ ਤੋਂ ਸ਼ੁਰੂ ਕੀਤੀ ਵੀਜ਼ਾ ਸਕੀਮ। ਤਾਂ ਟਰੰਪ ਗੋਲਡ ਕਾਰਡ ਦੇ ਨਾਂ ਤੋਂ ਹੁਣ ਵੀਜ਼ਾ ਸਕੀਮ ਸ਼ੁਰੂ ਕਰ ਦਿੱਤੀ। ਗੋਲਡ ਕਾਰਡ ਨਾਲ ਭਾਰਤੀ ਗ੍ਰੈਜੂਏਟਾਂ ਨੂੰ ਕੰਮ ਤੇ ਰੱਖ ਸਕਦੇ ਨੇ। ਤਾਂ ਹੁਣ ਭਾਰਤੀਆਂ ਦੇ ਲਈ ਇਹ ਵੱਡੀ ਖੁਸ਼ੀ ਦੀ ਖਬਰ ਸੁਣਾਈ ਆ ਟਰੰਪ ਸਰਕਾਰ ਦੇ ਵੱਲੋਂ, ਜੋ ਹੁਣ ਭਾਰਤੀਆਂ ਦੇ ਪ੍ਰਤੀ ਹਮਦਰਦੀ ਦਿਖਾਈ ਜਾ ਰਹੀ ਆ। ਗੋਲਡ ਕਾਰਡ ਦੇ ਨਾਲ ਭਾਰਤੀ ਗ੍ਰੈਜੂਏਟਾਂ ਨੂੰ ਕੰਮ ਦਿੱਤਾ ਜਾ ਸਕਦਾ। ਅਮਰੀਕਾ ਸਰਕਾਰ ਜਿਹੜੀ ਹੈ, ਉਹ ਹੁਣ ਮਿਹਰਬਾਨ ਹੁੰਦੀ ਹੋਈ ਨਜ਼ਰ ਆ ਰਹੀ ਆ। ਤਾਂ ਅਮਰੀਕਾ ਸਰਕਾਰ ਦੇ ਵੱਲੋਂ ਇਹ ਵੱਡਾ ਐਲਾਨ ਜਿਹੜਾ ਕੀਤਾ ਕਿ ਜਿਹੜੇ ਭਾਰਤੀ ਗ੍ਰੈਜੂਏਟ ਨੇ, ਉਹਨਾਂ ਨੂੰ ਹੁਣ ਅਮਰੀਕਾ ਸਰਕਾਰ ਰੱਖੇਗੀ। ਅਮਰੀਕਾ ਦੇ ਵਿੱਚ ਸਿਟੀਜ਼ਨਸ਼ਿਪ ਨੂੰ ਲੈ ਕੇ ਇਹ ਵੱਡਾ ਐਲਾਨ ਹੋਇਆ। ਤਾਂ ਪਹਿਲਾਂ ਲਗਾਤਾਰ ਇੱਥੋਂ ਡਿਪੋਰਟ ਹੋ ਰਹੇ ਸੀ, ਡਿਪੋਰਟ ਕੀਤੇ ਜਾ ਰਹੇ ਸੀ। ਅਮਰੀਕੀ ਸਰਕਾਰ ਜਿਹੜੀ ਆ ਪੰਜਾਹ ਲੱਖ ਡਾਲਰ ਚ ਦੇ ਰਹੀ ਆ ਸਿਟੀਜ਼ਨਸ਼ਿਪ। ਤਾਂ ਪੰਜਾਹ ਲੱਖ ਡਾਲਰ ਦੇਣੇ ਪੈਣਗੇ ਜੇਕਰ ਤੁਸੀਂ ਸਿਟੀਜ਼ਨਸ਼ਿਪ ਲੈਣੀ ਆ ਅਮਰੀਕਾ ਦੀ। ਤਾਂ ਵੱਡੀ ਰਕਮ ਜ਼ਰੂਰ ਹੈ, ਪਰ ਵੱਡੀ ਖੁਸ਼ੀ ਦੀ ਖਬਰ ਜਿਹੜੀ ਆ ਭਾਰਤੀਆਂ ਦੇ ਲਈ ਆ, ਜੋ ਭਾਰਤੀ ਗ੍ਰੈਜੂਏਟ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਲਗਾਤਾਰ ਡਿਪੋਰਟ ਕੀਤੇ ਜਾ ਰਹੇ ਸੀ, ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਗਏ ਸੀ, ਉਹ ਲਗਾਤਾਰ ਵਤਨ ਵਾਪਸ ਹੁੰਦੇ ਹੋਏ ਨਜ਼ਰ ਆ ਰਹੇ ਨੇ। ਪਰ ਹੁਣ ਇੱਕ ਪਾਸੇ ਰਾਹਤ ਜ਼ਰੂਰ ਦਿੱਤੀ ਆ, ਵੱਡਾ ਐਲਾਨ ਕੀਤਾ ਅਮਰੀਕਾ ਸਰਕਾਰ ਨੇ। ਜੋ ਭਾਰਤੀ ਗ੍ਰੈਜੂਏਟ ਨੇ, ਉੱਥੇ ਗਏ ਹੋਏ ਨੇ, ਤਾਂ ਉਹਨਾਂ ਨੂੰ ਹੁਣ ਅਮਰੀਕਾ ਦੀ ਸਿਟੀਜ਼ਨਸ਼ਿਪ ਮਿਲ ਸਕਦੀ ਆ। ਵੱਡਾ ਇੱਕ ਕਹਿ ਸਕਦੇ ਆ ਐਲਾਨ ਆ ਜਿਹੜਾ ਅਮਰੀਕਾ ਸਰਕਾਰ ਦਾ, ਟਰੰਪ ਸਰਕਾਰ ਦਾ ਜਿਹੜਾ ਵੱਡਾ ਐਲਾਨ ਜ਼ਰੂਰ ਹੈ। ਪਰ ਦੂਜੇ ਪਾਸੇ ਜੋ ਗੈਰ ਕਾਨੂੰਨੀ ਢੰਗ ਦੇ ਨਾਲ ਗਏ ਸੀ, ਉਹ ਲਗਾਤਾਰ ਭਾਰਤੀਆਂ ਨੂੰ ਵਾਪਸ ਭੇਜਿਆ ਜਾ ਰਿਹਾ। ਹੁਣ ਤੱਕ ਵੱਡੀ ਗਿਣਤੀ ਦੇ ਵਿੱਚ ਸਾਢੇ ਤਿੰਨ ਸੌ ਤੋਂ ਵੱਧ ਜਿਹੜੇ ਭਾਰਤੀ ਭਾਰਤ ਪਹੁੰਚ ਚੁੱਕੇ ਨੇ, ਜੋ ਡਿਪੋਰਟ ਹੋਏ ਨੇ, ਜੋ ਡੰਕੀ ਰੂਟ ਦੇ ਰਸਤੇ ਜ਼ਰੀਏ ਜਿਹੜੇ ਉੱਥੇ ਪਹੁੰਚੇ ਸਨ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੇ ਹਾਲਾਤ ਬਣਦੇ ਨੇ, ਅਮਰੀਕਾ ਸਰਕਾਰ ਹੋਰ ਕੀ ਵੱਡੇ ਐਲਾਨ ਕਰਦੀ ਆ, ਇਹ ਦੇਖਣ ਵਾਲੀ ਗੱਲ ਰਹੇਗੀ। ਇਸ ਵੇਲੇ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ ਟਰੰਪ ਸਰਕਾਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਟਰੰਪ ਸਰਕਾਰ ਦੇ ਵੱਲੋਂ ਭਾਰਤੀਆਂ ਦੇ ਲਈ ਇੱਕ ਹੋਰ ਵੱਡਾ ਐਲਾਨ ਕਰ ਦਿੱਤਾ। ਜੋ ਅਮਰੀਕਾ ਦੇ ਵਿੱਚ ਰਹਿਣਾ ਚਾਹੁੰਦੇ ਨੇ, ਟਰੰਪ ਸਰਕਾਰ ਉਹਨਾਂ ਨੂੰ ਰੱਖਣ ਦੇ ਲਈ ਰਾਜ਼ੀ ਹੋ ਗਿਆ, ਪਰ ਕੁਝ ਸ਼ਰਤਾਂ ਜ਼ਰੂਰ ਨੇ। ਤਾਂ ਟਰੰਪ ਦਾ ਭਾਰਤੀਆਂ ਦੇ ਲਈ ਗ੍ਰੈਜੂਏਟ ਲਈ ਵੱਡਾ ਐਲਾਨ ਆ। ਜੋ ਭਾਰਤੀ ਗ੍ਰੈਜੂਏਟ ਨੇ, ਉਹਨਾਂ ਦੇ ਲਈ ਵੱਡਾ ਐਲਾਨ ਕਰ ਦਿੱਤਾ। ਅਮਰੀਕਾ ਸਰਕਾਰ ਨੇ ਸਿਟੀਜ਼ਨ ਨੂੰ ਲੈ ਕੇ ਇਹ ਵੱਡਾ ਐਲਾਨ ਕੀਤਾ ਗਿਆ। ਸਿਟੀਜ਼ਨਸ਼ਿਪ ਨੂੰ ਲੈ ਕੇ ਟਰੰਪ ਗੋਲਡ ਕਾਰਡ ਨਾਂ ਤੋਂ ਸ਼ੁਰੂ ਕੀਤੀ ਵੀਜ਼ਾ ਸਕੀਮ। ਤਾਂ ਟਰੰਪ ਗੋਲਡ ਕਾਰਡ ਦੇ ਨਾਂ ਤੋਂ ਹੁਣ ਵੀਜ਼ਾ ਸਕੀਮ ਸ਼ੁਰੂ ਕਰ ਦਿੱਤੀ। ਗੋਲਡ ਕਾਰਡ ਨਾਲ ਭਾਰਤੀ ਗ੍ਰੈਜੂਏਟਾਂ ਨੂੰ ਕੰਮ ਤੇ ਰੱਖ ਸਕਦੇ ਨੇ। ਤਾਂ ਹੁਣ ਭਾਰਤੀਆਂ ਦੇ ਲਈ ਇਹ ਵੱਡੀ ਖੁਸ਼ੀ ਦੀ ਖਬਰ ਸੁਣਾਈ ਆ ਟਰੰਪ ਸਰਕਾਰ ਦੇ ਵੱਲੋਂ, ਜੋ ਹੁਣ ਭਾਰਤੀਆਂ ਦੇ ਪ੍ਰਤੀ ਹਮਦਰਦੀ ਦਿਖਾਈ ਜਾ ਰਹੀ ਆ। ਗੋਲਡ ਕਾਰਡ ਦੇ ਨਾਲ ਭਾਰਤੀ ਗ੍ਰੈਜੂਏਟਾਂ ਨੂੰ ਕੰਮ ਦਿੱਤਾ ਜਾ ਸਕਦਾ। ਅਮਰੀਕਾ ਸਰਕਾਰ ਜਿਹੜੀ ਹੈ ਉਹ ਹੁਣ ਮਿਹਰਬਾਨ ਹੁੰਦੀ ਹੋਈ ਨਜ਼ਰ ਆ ਰਹੀ ਆ। ਤਾਂ ਅਮਰੀਕਾ ਸਰਕਾਰ ਦੇ ਵੱਲੋਂ ਇਹ ਵੱਡਾ ਐਲਾਨ ਜਿਹੜਾ ਕੀਤਾ ਕਿ ਜਿਹੜੇ ਭਾਰਤੀ ਗ੍ਰੈਜੂਏਟ ਨੇ ਉਹਨਾਂ ਨੂੰ ਹੁਣ ਅਮਰੀਕਾ ਸਰਕਾਰ ਰੱਖੇਗੀ। ਅਮਰੀਕਾ ਦੇ ਵਿੱਚ ਸਿਟੀਜ਼ਨਸ਼ਿਪ ਨੂੰ ਲੈ ਕੇ ਇਹ ਵੱਡਾ ਐਲਾਨ ਹੋਇਆ। ਤਾਂ ਪਹਿਲਾਂ ਲਗਾਤਾਰ ਇੱਥੋਂ ਡਿਪੋਰਟ ਹੋ ਰਹੇ ਸੀ, ਡਿਪੋਰਟ ਕੀਤੇ ਜਾ ਰਹੇ ਸੀ। ਅਮਰੀਕੀ ਸਰਕਾਰ ਜਿਹੜੀ ਆ ਪੰਜਾਹ ਲੱਖ ਡਾਲਰ ਚ ਦੇ ਰਹੀ ਆ ਸਿਟੀਜ਼ਨਸ਼ਿਪ। ਤਾਂ ਪੰਜਾਹ ਲੱਖ ਡਾਲਰ ਦੇਣੇ ਪੈਣਗੇ ਜੇਕਰ ਤੁਸੀਂ ਸਿਟੀਜ਼ਨਸ਼ਿਪ ਲੈਣੀ ਆ ਅਮਰੀਕਾ ਦੀ। ਤਾਂ ਵੱਡੀ ਰਕਮ ਜ਼ਰੂਰ ਹੈ, ਪਰ ਵੱਡੀ ਖੁਸ਼ੀ ਦੀ ਖਬਰ ਜਿਹੜੀ ਆ ਭਾਰਤੀਆਂ ਦੇ ਲਈ ਆ, ਜੋ ਭਾਰਤੀ ਗ੍ਰੈਜੂਏਟ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਲਗਾਤਾਰ ਡਿਪੋਰਟ ਕੀਤੇ ਜਾ ਰਹੇ ਸੀ, ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਗਏ ਸੀ, ਉਹ ਲਗਾਤਾਰ ਵਤਨ ਵਾਪਸ ਹੁੰਦੇ ਹੋਏ ਨਜ਼ਰ ਆ ਰਹੇ ਨੇ। ਪਰ ਹੁਣ ਇੱਕ ਪਾਸੇ ਰਾਹਤ ਜ਼ਰੂਰ ਦਿੱਤੀ ਆ, ਵੱਡਾ ਐਲਾਨ ਕੀਤਾ ਅਮਰੀਕਾ ਸਰਕਾਰ ਨੇ, ਜੋ ਭਾਰਤੀ ਗ੍ਰੈਜੂਏਟ ਨੇ ਉੱਥੇ ਗਏ ਹੋਏ ਨੇ ਤਾਂ ਉਹਨਾਂ ਨੂੰ ਹੁਣ ਅਮਰੀਕਾ ਦੀ ਸਿਟੀਜ਼ਨਸ਼ਿਪ ਮਿਲ ਸਕਦੀ ਆ। ਵੱਡਾ ਇੱਕ ਕਹਿ ਸਕਦੇ ਆ ਐਲਾਨ ਆ ਜਿਹੜਾ ਅਮਰੀਕਾ ਸਰਕਾਰ ਦਾ, ਟਰੰਪ ਸਰਕਾਰ ਦਾ ਜਿਹੜਾ ਵੱਡਾ ਐਲਾਨ ਜ਼ਰੂਰ ਹੈ, ਪਰ ਦੂਜੇ ਪਾਸੇ ਜੋ ਗੈਰ ਕਾਨੂੰਨੀ ਢੰਗ ਦੇ ਨਾਲ ਗਏ ਸੀ ਉਹ ਲਗਾਤਾਰ ਭਾਰਤੀਆਂ ਨੂੰ ਵਾਪਸ ਭੇਜਿਆ ਜਾ ਰਿਹਾ। ਹੁਣ ਤੱਕ ਵੱਡੀ ਗਿਣਤੀ ਦੇ ਵਿੱਚ ਸਾਢੇ ਤਿੰਨ ਸੌ ਤੋਂ ਵੱਧ ਜਿਹੜੇ ਭਾਰਤੀ ਭਾਰਤ ਪਹੁੰਚ ਚੁੱਕੇ ਨੇ, ਜੋ ਡਿਪੋਰਟ ਹੋਏ ਨੇ, ਜੋ ਡੰਕੀ ਰੂਟ ਦੇ ਰਸਤੇ ਜ਼ਰੀਏ ਜਿਹੜੇ ਉੱਥੇ ਪਹੁੰਚੇ ਸਨ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੇ ਹਾਲਾਤ ਬਣਦੇ ਨੇ, ਅਮਰੀਕਾ ਸਰਕਾਰ ਹੋਰ ਕੀ ਵੱਡੇ